ਮਾਰ ਧਾੜੀ ਉੱਥੇ ਮਾਰ ਧਾੜੀ ਸ਼ੁਰੂ ਹੋਈ ਜੀ ਉੱਧਰ ਕਿਤੇ ਉੱਧਰ ਜੋ ਜਾਓ, ਉੱਥੋਂ ਦੇਖੋ ਮਾਰ ਫੜ ਕੇ ਤਲਵਾਰ ਜੋ ਮਾਰਦੇ ਜਾਂਦੇ, ਜਿਹਨੂੰ ਲੱਭਦੇ ਮਾਰਦੇ ਜਾਂਦੇ ਹਨ। ਬਾਰਾਂ ਤੇਰਾਂ ਸਾਲ ਦੀ ਮੇਰੀ ਉਮਰ, ਛੋਟੀ ਉਮਰ ਸੀ ਮੇਰੀ ਅਜੇ। ਛੇਵੀਂ 'ਚ ਮੈਂ ਦਾਖਲ ਹੋਈ ਹਾਂ, ਪੰਜਵੀਂ ਪਾਸ ਕੀਤੀ ਹੈ ਅਤੇ ਛੇਵੀਂ 'ਚ ਦਾਖਲ ਹੋਈ, ਕਿਤਾਬਾਂ ਲਈਆਂ ਨੇ ਅਤੇ ਆਖਣ ਲੱਗੇ ਜਰਾ ਕੁ ਰੌਲਾ ਪੈਣਾ ਚਾਰ ਦਿਨ, ਇੱਧਰ ਉੱਧਰ ਜਾਣਾ, ਠੀਕ ਆਪਣੇ ਘਰ ਆ ਜਾਣਾ। ਅਸੀਂ ਤਾਂ ਕੋਈ ਚੀਜ਼ ਸੂਈ ਨਹੀਂ ਚੁੱਕੀ ਉੱਥੇ, ਵੀ ਸੂਈ ਚੁੱਕ ਲਈ ਹੈ। ਅਸੀਂ ਆਪਣੇ ਅੰਦਰ ਰੱਖੇ, ਕੋਈ ਜੰਦਰੇ ਮਾਰੇ ਦੇ ਨੇ, ਕੱਲ੍ਹ ਨੂੰ ਕਿੰਨਾ ਕਿੰਨਾ ਇੱਥੇ ਘਰ ਹੀ ਆਉਣਾ ਆ, ਇਹ ਤਾਂ ਪਤਾ ਨਹੀਂ ਮੁੜ ਕੇ ਇੱਥੇ ਆਉਣਾ ਹੀ ਨਹੀਂ, ਵੜਨਾ ਹੀ ਨਹੀਂ ਉੱਥੇ।
ਤੁਹਾਡੀਆਂ ਸਹੇਲੀਆਂ ਹੋਣੀਆਂ ਉੱਥੋਂ ਦੀਆਂ ਪਾਕਿਸਤਾਨ 'ਚ?
ਹਾਂ, ਸਹੇਲੀਆਂ ਭੈਣਾਂ ਸਾਰੀਆਂ ਵਿਚਾਰੀਆਂ ਰੋਂਦੀਆਂ ਸੀ, ਆਂਦੀਆਂ ਸੀ ਜਦੋਂ ਨਿਖੜ ਗਈਆਂ ਨੇ ਉੱਥੋਂ ਬਾਹਰੋਂ ਬਾਹਰ, ਪਤਾ ਨਹੀਂ ਕਿੱਥੇ ਕਿੱਥੇ ਚੱਲ ਗਈਆਂ ਨੇ, ਫਿਰ ਰੋਂਦੀਆਂ ਸੀ, ਆਹੇ ਕਿੱਥੇ ਮਿਲਾਂਗੇ ਅਸੀਂ ਆਪਸ 'ਚ ਭੈਣਾਂ ਭੈਣਾਂ। ਮੈਂ ਕਿੱਥੇ ਮਿਲਣਾ, ਉਹ ਹੁਣ ਕਿਹੜੇ ਪਾਸੇ ਚੱਲ ਗਈਆਂ, ਮੈਂ ਅਸੀਂ ਕਿਸੇ ਪਾਸੇ ਆ ਗਏ। ਤੇ ਜੇ ਦੇਖੀਏ ਕੋਈ ਗੱਡੀ ਆਈ ਹੈ ਉੱਥੋਂ ਪਾਕਿਸਤਾਨ 'ਚੋਂ ਆਈ ਹੈ ਹਿੰਦੂਆਂ ਦੀ, ਇੰਨੇ ਇੰਨੇ ਬੱਚੇ, ਛੋਟੇ ਛੋਟੇ ਬੱਚੇ, ਵੱਡੇ ਵੱਡੇ ਬੱਚੇ, ਬੜੇ ਇੰਨੀ ਇੰਨੀਆਂ ਬਾਹਾਂ, ਇੰਨੀ ਇੰਨੀਆਂ ਲੱਤਾਂ, ਪਾਣੀ ਸੀ ਬੜਾ ਉੱਥੇ ਤੇ ਰੋ ਪਏ ਐਡੇ ਐਡੇ ਫੁੱਲ ਕੇ ਹੋਏ ਦੇ। ਬੜਾ ਰੋਏ ਵੇਖੇ ਮੈਂ, ਮਾਵਾਂ ਨੇ ਕਿਸ ਤਰ੍ਹਾਂ ਪੈਦਾ ਕੀਤੇ ਬੱਚੇ, ਕਿਸ ਤਰ੍ਹਾਂ ਦੇ ਦੇ ਰੋਣ ਡੇ ਨੇ। ਫਿਰ ਸਾਡੇ ਪਾਸੇ ਸਾਡੇ ਹਿੰਦੂਆਂ ਨੇ ਵੀ ਫਿਰ ਮੁਸਲਮਾਨਾਂ ਦੀ ਗੱਡੀ ਆਈ, ਉਹਨਾਂ ਦੇ ਬੱਚੇ ਵੱਢ ਵੁੱਢ ਕੇ ਉੱਧਰ ਗੱਡੀ ਬੰਦ ਕਰਕੇ ਭੇਜੀ ਹੈ। ਵੀ ਜੇ ਸਾਨੂੰ ਇੱਥੇ ਆਉਣਗੇ ਸਾਡਾ ਕਾਰੋਬਾਰ ਚੰਗਾ ਹੁੰਦਾ, ਚੰਗਾ ਸੀ, ਠੀਕ ਹੋਏ, ਸਾਨੂੰ ਇੱਥੇ ਵੀ ਕੁਛ ਨਹੀਂ ਮਿਲਿਆ। ਬਈ ਇਹ ਆਜ਼ਾਦੀ ਜ਼ਰੂਰ ਇਹਨਾਂ ਨੇ ਮਿਲ ਗਈ, ਵੀ ਸਾਨੂੰ ਕੁਛ ਨਹੀਂ ਮਿਲਿਆ। ਟੱਬਰਾਂ ਟੱਬਰ ਤਬਾਹ ਹੋ ਗਏ ਨੇ, ਘਰਾਂ ਦੇ ਘਰ ਤਬਾਹ ਹੋ ਗਏ ਲੋਕਾਂ ਦੇ, ਪਰ ਇਹ ਘਰ ਲੋਕੀ ਅੰਦਰ ਬੈਠੇ ਦੇ ਨੇ, ਵੱਢ ਟੁੱਕ ਗਏ ਨੇ। ਅਸੀਂ ਇਸੇ ਕੇ ਬਾਹਰ ਨਿਕਲ ਆਏ ਸੀ ਨਾ, ਵੱਢ ਵੱਢ ਕੇ ਸੁੱਟੀ ਜਾਂਦੇ ਸੀ ਉਹਨਾਂ ਨੂੰ। ਇੱਥੇ ਮੁਸਲਮਾਨੀਆਂ ਮਿਲੀਆਂ, ਰਸਤੇ ਜਾਂਦੇ ਪਏ ਸੀ, ਮੁਸਲਮਾਨੀਆਂ ਮਿਲੀਆਂ ਤੇ ਆਂਦੀਆਂ ਨੇ, ਜਾਓ ਸਾਂਭੋ ਸਾਡੇ ਠੂਠੇ ਤੇ ਕਨਾਲੀਆਂ, ਅਸੀਂ ਤੁਹਾਡੇ ਸਾਂਭਾਂਗੇ ਮਹਿਲ ਤੇ ਮਾੜੀਆਂ। ਮੈਂ ਜੇ ਟਿਕਾਣੇ ਪਹੁੰਚਾਂਗੇ ਤੇ ਤੁਹਾਡੇ ਠੂਠੇ ਵੀ ਲੈ ਲਾਂਗੇ, ਇਸ ਵਾਰੀ ਪਹੁੰਚਣਾ ਵੀ ਹੈ ਕਿ ਨਹੀਂ ਟਿਕਾਣੇ। ਉਹ ਹੱਥ ਨਾਲ ਜਾਂਦੀਆਂ, ਨਾਲ ਬੱਚੇ ਚੁੱਕੇ ਦੇ ਦੌੜਦੀਆਂ, ਅਸੀਂ ਤੁਰਦੇ ਸੀ, ਉਹ ਵੀ ਤੁਰ ਕੇ ਜਾਣ ਦੇ ਦੀਆਂ ਸੀ। ਤੇ ਕਹਿੰਦੇ ਜਾਓ। ਸੱਤਰਾਂ ਅੱਸੀਆਂ ਸਾਲਾਂ ਦੀ, ਅੱਸੀ ਅੱਸੀਆਂ ਪਚਾਸੀਆਂ ਦੀ ਸਾਲਾਂ ਦੀ ਹੋ ਗਈ ਹਾਂ, ਅਜੇ ਵੀ ਮੈਂ ਆਪਣਾ ਦਿਲ ਨਹੀਂ ਛੱਡਦੀ। ਮੈਂ ਕਿਹਾ ਕੋਈ ਨਹੀਂ, ਭਗਵਾਨ ਬੱਚੇ ਰਾਜੀ ਰਹਿਣ, ਬੜਾ ਕੁਛ ਹੈ। ਕੀ ਕਰਨਾ ਪੈਸੇ ਨੂੰ, ਕੀ ਕਰਨਾ ਇਸ ਸੋਨੇ ਨੂੰ, ਕੀ ਕਰਨਾ ਹੈ। ਬੱਚੇ ਰਾਜੀ ਰਹਿਣ, ਭਗਵਾਨ ਇਹਨਾਂ ਦੀ ਕਮਾਈਆਂ 'ਚ ਵਾਧਾ ਪਾਏ।
ਦੇਸ਼ ਆਜ਼ਾਦੀ ਦਿਹਾੜਾ ਮਨਾ ਰਿਹਾ। ਦੇਸ਼ ਨੂੰ ਆਜ਼ਾਦ ਹੋਇਆਂ ਚੁਹੱਤਰ ਸਾਲ ਹੋ ਗਏ ਨੇ। ਆਜ਼ਾਦ ਹੋਇਆ ਤੇ ਨਾਲ ਅੰਗਰੇਜ਼ਾਂ ਨੇ ਦੇਸ਼ ਦੇ ਟੁਕੜੇ ਕਰ ਦਿੱਤੇ। ਲਹਿੰਦੇ ਚੜ੍ਹਦੇ ਦੇ ਵਿੱਚ ਕੰਡਿਆਲੀ ਤਾਰ ਨੇ ਵੰਡ ਪਾ ਦਿੱਤੀ। ਬਹੁਤ ਦੁਨੀਆ ਉੱਜੜ ਕੇ ਇੱਧਰ ਤੋਂ ਉੱਧਰ ਤੇ ਉੱਧਰ ਤੋਂ ਇੱਧਰ ਵਸਣ ਆ ਗਈ। ਸਮਾਂ ਨਿਕਲਿਆ ਤੇ ਚੁਹੱਤਰ ਸਾਲ ਬਾਅਦ ਵੀ ਉਹਨਾਂ ਦੇ ਜ਼ਖਮ ਤਾਜ਼ਾ ਹੋ ਜਾਂਦੇ ਨੇ। ਜਿਨ੍ਹਾਂ ਨੇ ਸੰਤਾਲੀ ਵੇਲੇ ਹਿੰਦੁਸਤਾਨ ਪਾਕਿਸਤਾਨ ਦੀ ਵੰਡ ਵੇਖੀ, ਉਹਨਾਂ ਦੇ ਜ਼ਖਮ ਅਜੇ ਵੀ ਉਵੇਂ ਤਾਜ਼ਾ ਨੇ। ਕਲਾਨੌਰ ਦੀ ਰਹਿਣ ਵਾਲੀ ਮਾਤਾ ਕ੍ਰਿਸ਼ਨਾ ਵਿਜ ਅੱਜ ਵੀ ਉਹ ਮੰਜ਼ਰ ਯਾਦ ਕਰਦਿਆਂ ਆਪਣੀਆਂ ਅੱਖਾਂ ਭਰ ਲੈਂਦੀ ਹੈ। ਕ੍ਰਿਸ਼ਨਾ ਵਿਜ ਉਸ ਸਮੇਂ ਦੇ ਉਜਾੜੇ ਬਾਰੇ ਦੱਸਦੀ ਹੈ। ਮਾਤਾ ਦਾ ਕਹਿਣਾ ਹੈ ਕਿ ਜਦੋਂ ਉਹ ਉੱਧਰੋਂ ਦੀ ਵਾਪਸ ਇੱਧਰ ਭਾਰਤ ਆ ਰਹੇ ਸਨ ਤਾਂ ਉਹਨਾਂ ਦੇ ਕੋਲ ਤਨ ਤੇ ਪਾਏ ਕੱਪੜਿਆਂ ਤੋਂ ਇਲਾਵਾ ਖਾਲੀ ਹੱਥ ਸਨ।
ਘਰ ਵੀ ਉੱਧਰ ਰਹਿ ਗਏ, ਗਹਿਣੇ ਗੱਟੇ ਤੇ ਸਹੇਲੀਆਂ ਵੀ ਉੱਧਰ ਰਹਿ ਗਈਆਂ। ਮਾਤਾ ਦਾ ਕਹਿਣਾ ਹੈ ਕਿ ਬੇਸ਼ੱਕ ਅੱਜ ਆਪਣੇ ਪਰਿਵਾਰ ਦੇ ਵਿੱਚ ਉਸਦੇ ਕੋਲ ਪੋਤੇ ਪੋਤੀਆਂ ਨੇ, ਪਰ ਫਿਰ ਵੀ ਆਪਣੀ ਸਹੇਲੀਆਂ ਦੀ ਯਾਦ ਉਸ ਨੂੰ ਅੱਜ ਵੀ ਆਉਂਦੀ ਹੈ। ਵੰਡ ਤੋਂ ਪਹਿਲਾਂ ਵਾਲੇ ਘਰ ਨੂੰ ਯਾਦ ਕਰ ਅੱਜ ਵੀ ਮਾਤਾ ਕ੍ਰਿਸ਼ਨਾ ਵਿਜ ਆਪਣੀਆਂ ਅੱਖਾਂ ਭਰ ਲੈਂਦੀ ਹੈ। ਮਾਤਾ ਕ੍ਰਿਸ਼ਨਾ ਦਾ ਕਹਿਣਾ ਹੈ, ਬੇਸ਼ੱਕ ਅੱਜ ਆਜ਼ਾਦੀ ਦੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਪਰ ਕਦੇ ਕਿਸੇ ਸਰਕਾਰ ਨੇ ਉਹਨਾਂ ਦੀ ਸਾਰ ਨਹੀਂ ਲਈ। ਕਿਸ ਤਰ੍ਹਾਂ ਉਹਨਾਂ ਨੇ ਇੱਥੇ ਵਸਣ ਤੋਂ ਬਾਅਦ ਰੋਟੀ ਦੇ ਲਈ ਹੱਥ ਪੈਰ ਮਾਰੇ, ਲਾਲੜੇ ਕੱਢੇ, ਇਹ ਕਿਸੇ ਨੂੰ ਨਹੀਂ ਪਤਾ। ਅੱਜ ਸਾਡੇ ਸਹਿਯੋਗੀ ਪੱਤਰਕਾਰ ਨੇ ਮਾਤਾ ਕ੍ਰਿਸ਼ਨਾ ਦੇ ਨਾਲ ਗੱਲਬਾਤ ਕੀਤੀ, ਤਾਂ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਕਿ ਕਿਸ ਤਰ੍ਹਾਂ ਮਾਤਾ ਨੇ ਉਹ ਪਲ ਨੂੰ ਯਾਦ ਕਰਵਾਇਆ ਤੇ ਮੁੜ ਆਪਣੀਆਂ ਅੱਖਾਂ ਭਰ ਲੀਆਂ।
ਦੇਸ਼ ਨੂੰ ਪਝੱਤਰ ਸਾਲ ਹੋ ਗਏ ਨੇ ਆਜ਼ਾਦੀ ਨੂੰ, ਅਤੇ ਅਸੀਂ ਗੱਲ ਕਰਦੇ ਹਾਂ ਪਾਕਿਸਤਾਨ ਦੇ ਕੁਛ ਪਰਿਵਾਰ ਜਿਹੜੇ ਪਾਕਿਸਤਾਨ 'ਚੋਂ ਆਏ ਸੀ ਇੰਡੀਆ 'ਚ ਵੰਡ ਵੇਲੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਇੱਕ ਮਾਤਾ ਜੀ ਨੇ ਸਾਡੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿਸ ਤਰ੍ਹਾਂ ਦਾ ਮਾਹੌਲ ਸੀ ਉਦੋਂ ਜਦੋਂ ਪਾਕਿਸਤਾਨ 'ਚੋਂ ਇੰਡੀਆ 'ਚ ਆਏ, ਜਦੋਂ ਬਟਵਾਰਾ ਹੋਇਆ। ਹਾਂਜੀ ਮਾਤਾ ਜੀ, ਕੀ ਨਾਮ ਤੁਹਾਡਾ?
ਕ੍ਰਿਸ਼ਨਾ ਵਿਜ।
ਮਾਤਾ ਜੀ, ਕੀ ਵੇਖਿਆ ਤੁਸੀਂ ਜਦੋਂ ਪਾਕਿਸਤਾਨ 'ਚੋਂ ਇੰਡੀਆ 'ਚ ਆਏ ਸੀ?
ਕੀ ਦੇਖਿਆ, ਕੀ ਦੇਖਣਾ ਸੀ?
ਕਿਸ ਤਰ੍ਹਾਂ ਦਾ ਲੱਗਾ ਸੀ ਤੁਹਾਨੂੰ?
ਲੱਗਾ ਕਰ ਦੁਨੀਆ ਵਿੱਚ ਤਬਾਹੀ ਹੋ ਰਹੀ ਦੇਖੀ, ਮਾਰ ਧਾੜੀ ਹੁੰਦੀ, ਮਾਰ ਧਾੜੀ ਸ਼ੁਰੂ ਹੋਈ ਜੀ। ਉੱਧਰ ਕਿਤੇ ਉੱਧਰ ਜਾਓ, ਉੱਥੋਂ ਦੇਖੋ ਮਾ ਫੜ ਕੇ ਤਲਵਾਰ ਜੋ ਮਾਰਦੇ ਜਾਂਦੇ, ਜਿਹਨੂੰ ਲੱਭਦੇ ਮਾਰਦੇ ਜਾਂਦੇ ਹਨ। ਫਿਰ ਪਠਾਨਕੋਟ ਆਏ ਆ। ਪਠਾਨਕੋਟ ਆ ਕੇ ਤੇ ਫਿਰ ਸਾਨੂੰ ਉੱਥੇ ਤਿੰਨ ਪੰਜ ਸੱਤ ਦੇ ਰਹੇ ਆ, ਉੱਥੇ ਰੋਟੀ ਰਾਟੀ ਬਣਾਉਣੀ ਹੈ, ਉੱਥੇ ਖਾਣੀ ਹੈ ਉਹਨਾਂ ਨੇ। ਅਸੀਂ ਪੇੜੇ ਕਹਿੰਦੇ, ਸਾਨੂੰ ਪੇ ਰੋਟੀ ਪਕਾਉਣੀ ਤਾਂ ਆਉਂਦੀ ਨਹੀਂ, ਪੇੜੇ ਕਰ ਦੇਣੇ ਉਹਨਾਂ ਨੂੰ ਅਤੇ ਰੋਟੀਆਂ ਫੁਲਕੇ ਪਕਾਉਣੇ ਅਤੇ ਖਾ ਲੈਣੇ ਦੋ ਦਿਨ। ਸ਼ੁਕਰ ਹੈ ਭਗਵਾਨ ਤੇਰਾ, ਪਾਣੀ ਪੀਣਾ ਘੁੱਟ, ਸ਼ੁਕਰ ਹੈ।
ਮਾਤਾ ਜੀ, ਕਿੰਨੀ ਕੁ ਉਮਰ ਸੀ ਜਦੋਂ ਤੁਸੀਂ ਪਾਕਿਸਤਾਨ 'ਚੋਂ ਆਏ ਅਤੇ ਕਿਹੜੇ ਹਾਲਾਤਾਂ 'ਚ ਤੁਸੀਂ ਇੰਡੀਆ ਦੇ ਵਿੱਚ ਆਏ ਸੀ?
ਹੈਂ?
ਕਿਹੜੇ ਹਾਲਾਤਾਂ ਦੇ ਵਿੱਚ ਇੰਡੀਆ 'ਚ ਆਏ ਸੀ ਅਤੇ ਕਿੰਨੀ ਕੁ ਉਮਰ ਸੀ ਤੁਹਾਡੀ ਜਦੋਂ ਪਾਕਿਸਤਾਨ 'ਚ?
ਦਸ ਬਾਰਾਂ ਸਾਲ ਦੀ, ਬਾਰਾਂ ਤੇਰਾਂ ਸਾਲ ਦੀ ਮੇਰੀ ਉਮਰ, ਛੋਟੀ ਉਮਰ ਸੀ ਮੇਰੀ ਅਜੇ। ਛੇਵੀਂ 'ਚ ਮੈਂ ਦਾਖਲ ਹੋਈ ਹਾਂ, ਪੰਜਵੀਂ ਪਾਸ ਕੀਤੀ ਹੈ ਅਤੇ ਛੇਵੀਂ 'ਚ ਦਾਖਲ ਹੋਈ, ਕਿਤਾਬਾਂ ਲਈਆਂ ਨੇ ਅਤੇ ਆਖਣ ਲੱਗੇ ਜਰਾ ਕੁ ਰੌਲਾ ਪੈਣਾ ਚਾਰ ਦਿਨ, ਇੱਧਰ ਉੱਧਰ ਜਾਣਾ, ਠੀਕ ਆਪਣੇ ਘਰ ਆ ਜਾਣਾ। ਅਸੀਂ ਤਾਂ ਕੋਈ ਚੀਜ਼ ਸੂਈ ਨਹੀਂ ਚੁੱਕੀ ਉੱਥੋਂ ਵੀ ਸੂਈ ਚੁੱਕ ਲਈਏ। ਅਸੀਂ ਆਪਣੇ ਅੰਦਰ ਰੱਖੇ, ਕੋਈ ਜੰਦਰੇ ਮਾਰੇ ਦੇ ਨੇ, ਕੱਲ੍ਹ ਨੂੰ ਕਿਤੇ ਕਿੰਨਾ ਇੱਥੇ ਘਰ ਹੀ ਆਉਣਾ ਆ, ਇਹ ਤਾਂ ਪਤਾ ਨਹੀਂ ਮੁੜ ਕੇ ਇੱਥੇ ਆਉਣਾ ਹੀ ਨਹੀਂ, ਵੜਨਾ ਹੀ ਨਹੀਂ ਉੱਥੇ।
ਕੀ ਲੱਗਦਾ ਸੀ ਤੁਹਾਨੂੰ ਪ- ਜਿਹੜੇ ਪੁਰਾਣਾ ਘਰ ਹੈ ਤੁਹਾਡਾ ਪਾਕਿਸਤਾਨ ਦੇ ਵਿੱਚ, ਤੁਹਾਨੂੰ ਕੋਈ ਯਾਦ ਨਹੀਂ ਆਉਂਦੀ ਉਸ ਘਰ ਦੀ?
ਆ ਜਾ ਆਉਂਦਾ ਘਰ ਯਾਦ ਆਉਂਦਾ, ਕੀ ਕੀਤਾ ਜਾਂਦਾ ਹੈ ਕੁਛ।
ਕੋਈ ਤੁਹਾਡੀਆਂ ਸਹੇਲੀਆਂ ਹੋਣੀਆਂ ਉੱਥੋਂ ਦੀਆਂ ਪਾਕਿਸਤਾਨ 'ਚ?
ਹਾਂ, ਸਹੇਲੀਆਂ ਭੈਣਾਂ ਸਾਰੀਆਂ ਵਿਚਾਰੀਆਂ ਰੋਂਦੀਆਂ ਸੀ, ਆਂਦੀਆਂ ਸੀ ਜਦੋਂ ਨਿਖੜ ਗਈਆਂ ਨੇ ਉੱਥੋਂ ਬਾਹਰੋਂ ਬਾਹਰ, ਪਤਾ ਨਹੀਂ ਕਿੱਥੇ ਕਿੱਥੇ ਚੱਲ ਗਈਆਂ ਨੇ, ਫਿਰ ਰੋਂਦੀਆਂ ਸੀ, ਆਹੇ ਕਿੱਥੇ ਮਿਲਾਂਗੇ ਅਸੀਂ ਆਪਸ 'ਚ ਭੈਣਾਂ ਭੈਣਾਂ। ਮੈਂ ਕਿੱਥੇ ਮਿਲਣਾ, ਉਹ ਹੁਣ ਕਿਹੜੇ ਪਾਸੇ ਚੱਲ ਗਈਆਂ, ਮੈਂ ਅਸੀਂ ਕਿਸੇ ਪਾਸੇ ਆ ਗਏ।
ਫਿਰ ਅਸੀਂ ਪਠਾਨਕੋਟ ਜਦੋਂ ਆਏ ਹਾਂ, ਫਿਰ ਅਸੀਂ ਅੰਮ੍ਰਿਤਸਰ ਚੱਲੇ। ਚਾਚਾ ਮੇਰਾ ਆਇਆ, ਮੈਨੂੰ ਅੰਮ੍ਰਿਤਸਰ ਲੈ ਗਏ। ਉੱਥੇ ਲੈ ਗਏ ਆ ਅਤੇ ਰਸਤੇ 'ਚ ਦੇਖੀਏ ਕੋਈ ਗੱਡੀ ਆਈ ਹੈ, ਉੱਥੋਂ ਪਾਕਿਸਤਾਨ 'ਚੋਂ ਆਈ ਹੈ ਹਿੰਦੂਆਂ ਦੀ। ਇੰਨੇ ਇੰਨੇ ਬੱਚੇ, ਛੋਟੇ ਛੋਟੇ ਬੱਚੇ, ਵੱਡੇ ਵੱਡੇ ਬੱਚੇ, ਬੜੇ ਇੰਨੀ ਇੰਨੀਆਂ ਬਾਹਾਂ, ਇੰਨੀ ਇੰਨੀਆਂ ਲੱਤਾਂ। ਪਾਣੀ ਸੀ ਬੜਾ ਉੱਥੇ ਤੇ ਰੋ ਪਏ ਐਡੇ ਐਡੇ ਫੁੱਲ ਕੇ ਹੋਏ ਦੇ। ਬੜਾ ਰੋਏ, ਵੇਖੇ ਵਾ ਮਾਵਾਂ ਨੇ ਕਿਸ ਤਰ੍ਹਾਂ ਪੈਦਾ ਕੀਤੇ ਬੱਚੇ, ਕਿਸ ਤਰ੍ਹਾਂ ਦੇ ਦੇ ਰੋਣ ਡੇ ਨੇ। ਫਿਰ ਸਾਡੇ ਸਾਡੇ ਹਿੰਦੂਆਂ ਨੇ ਵੀ ਫਿਰ ਮੁਸਲਮਾਨਾਂ ਦੀ ਗੱਡੀ ਆਈ, ਉਹਨਾਂ ਦੇ ਬੱਚੇ ਵੱਢ ਵੁੱਢ ਕੇ ਉੱਧਰ ਗੱਡੀ ਬੰਦ ਕਰਕੇ ਭੇਜੀ ਹੈ। ਬੜੇ ਭੈੜੇ ਹਾਲਾਤ ਹੋਏ ਨੇ। ਉਹ ਚੀਜ਼ਾਂ ਸਭ ਭੁਲਾ ਛੱਡੀਆਂ, ਯਾਦ ਕਦੀ ਯਾਦ ਆਵੇ ਤਾਂ ਬੜਾ ਮੁਸ਼ਕਿਲ ਹੁੰਦੀ ਕੀ ਹੈ।
ਮਾਤਾ ਜੀ, ਫਿਰ ਕਿੱਦਾਂ ਗੁਜ਼ਾਰਾ ਕੀਤਾ ਤੁਸੀਂ ਉੱਧਰੋਂ ਸਭ ਕੁਛ ਉੱਧਰ ਛੱਡ ਆਏ?
ਗੁਜ਼ਾਰਾ ਬੜਾ ਪਹਿਲੇ ਆਣ ਕੇ ਇੱਧਰ ਆਣ ਕੇ ਤੇ ਇਹੋ ਜਿਹਾ ਆਟਾ ਸੀ, ਕੋਈ ਲੋਕਾਂ ਨੇ ਖੋਲ੍ਹੇ ਦੇ ਸੀ, ਜਿਹੜੇ ਸੌਖੇ ਬੰਦੇ ਉਹਨਾਂ ਨੇ ਘਰ ਕਣਕਾਂ ਕੁਣਕਾਂ ਹੋਣੀ, ਆਟਾ ਆਟਾ ਪਹੁੰਚਾਉਣਾ ਦੇਣਾ ਅਤੇ ਜਾਣਾ। ਅਤੇ ਫਿਰ ਸਾਨੂੰ ਵੀ ਅਸੀਂ ਵੀ ਕੱਪੜਾ ਲੈ ਜਾਣਾ, ਸਾਨੂੰ ਵੀ ਆਟਾ ਕਿੱਲੋ ਦੋ ਕਿੱਲੋ ਆਟਾ ਦੇਣਾ, ਦਿਹਾੜੀ ਦੋ ਦਿਨ ਖਾ ਲੈਣਾ, ਫਿਰ ਜਾਣਾ, ਫਿਰ ਜਾ ਕੇ ਲੈ ਆਉਣਾ। ਤੇ ਗੁਜ਼ਾਰਾ ਕੀਤਾ, ਹਫ਼ਤਾ ਕਿਸ ਤਰ੍ਹਾਂ ਕੱਢਿਆ। ਬਾਅਦ 'ਚ ਫਿਰ ਟਿਕਾਣੇ ਲੱਗ ਗਿਆ।
ਮਾਤਾ, ਕਿੰਨੇ ਭੈਣ ਭਰਾ ਸੀ ਤੁਸੀਂ ਹੈਗੇ?
ਮੈਂ ਤਿੰਨ ਸਹੀ ਤਿੰਨ ਭੈਣਾਂ ਅਤੇ ਇੱਕ ਭਰਾ ਸੀ।
ਕੀ ਲੱਗਦਾ ਤੁਹਾਨੂੰ ਹੁਣ ਵੀ ਤੁਸੀਂ ਪਾਕ ਜਦੋਂ ਉੱਧਰ ਉਹ ਗੱਲ ਨੂੰ ਛੇੜਦੇ ਹੋ ਤੁਸੀਂ ਪੁਰਾਣੇ ਘਰਾਂ ਨੂੰ, ਹੁਣ ਵੀ ਤੁਹਾਡੀਆਂ ਅੱਖਾਂ ਦੇ ਵਿੱਚ ਅੱਥਰੂ ਆ ਜਾਂਦੇ ਆ, ਕੀ ਲੱਗਦਾ ਤੁਹਾਨੂੰ?
ਹਾਂ ਹਾਂ, ਬੜਾ ਔਖਾ, ਬੜਾ ਔਖਾ ਲੱਗਦਾ ਵੀ ਕੁਛ ਨਹੀਂ ਇੱਧਰ ਆਣ ਕੇ ਵੀ ਨਹੀਂ ਆਰਾਮ ਵੇਖਿਆ। ਜੇ ਅਸੀਂ ਉੱਧਰੋਂ ਆ ਗਏ ਹਾਂ ਨਾ, ਵੀ ਜੇ ਸਾਨੂੰ ਇੱਥੇ ਆਣ ਕੇ ਸਾਡਾ ਕਾਰੋਬਾਰ ਚੰਗਾ ਹੁੰਦਾ, ਚੰਗਾ ਸੀ, ਠੀਕ ਹੋਇਆ, ਸਾਨੂੰ ਇੱਥੇ ਵੀ ਕੁਛ ਨਹੀਂ ਮਿਲਿਆ। ਬਈ ਇਹ ਆਜ਼ਾਦੀ ਜ਼ਰੂਰ ਇਹਨਾਂ ਨੇ ਮਿਲ ਗਈ, ਵੀ ਸਾਨੂੰ ਕੁਛ ਨਹੀਂ ਮਿਲਿਆ। ਟੱਬਰਾਂ ਟੱਬਰ ਤਬਾਹ ਹੋ ਗਏ ਨੇ, ਘਰਾਂ ਦੇ ਘਰ ਤਬਾਹ ਹੋ ਗਏ ਲੋਕਾਂ ਦੇ। ਪਰ ਇਹ ਘਰ ਲੋਕੀ ਅੰਦਰ ਬੈਠੇ ਦੇ ਨੇ, ਵੱਢ ਟੁੱਕ ਗਏ ਨੇ। ਅਸੀਂ ਇਸੇ ਕੇ ਬਾਹਰ ਨਿਕਲ ਆਏ ਸੀ ਨਾ, ਵੱਢ ਵੱਢ ਕੇ ਸੁੱਟੀ ਜਾਂਦੇ ਸੀ ਉਹਨਾਂ ਨੂੰ। ਇਹ ਇੱਕ ਬੜਾ ਹੈਰਾਨ ਕੀ ਬਣਦਾ ਪਿਆ ਦੁਨੀਆ ਦੇ। ਇੱਥੇ ਮੁਸਲਮਾਨੀਆਂ ਮਿਲੀਆਂ, ਰਸਤੇ ਜਾਂਦੇ ਪਏ ਸੀ, ਮੁਸਲਮਾਨੀਆਂ ਮਿਲੀਆਂ ਤੇ ਆਂਦੀਆਂ ਨੇ, ਜਾਓ ਸਾਂਭੋ ਸਾਡੇ ਠੂਠੇ ਤੇ ਕਨਾਲੀਆਂ, ਅਸੀਂ ਤੁਹਾਡੇ ਸਾਂਭਾਂਗੇ ਮਹਿਲ ਤੇ ਮਾੜੀਆਂ। ਮੈਂ ਜੇ ਟਿਕਾਣੇ ਪਹੁੰਚਾਂਗੇ ਤੇ ਤੁਹਾਡੇ ਠੂਠੇ ਵੀ ਲੈ ਲਾਂਗੇ, ਇਸ ਵਾਰੀ ਪਹੁੰਚਣਾ ਵੀ ਹੈ ਕਿ ਨਹੀਂ ਟਿਕਾਣੇ। ਉਹ ਹੱਥ ਨਾਲ ਜਾਂਦੀਆਂ, ਨਾਲ ਬੱਚੇ ਚੁੱਕੇ ਤੇ ਦੌੜਦੀਆਂ, ਅਸੀਂ ਤੁਰਦੇ ਸੀ, ਉਹ ਵੀ ਤੁਰ ਕੇ ਜਾਣ ਦੀਆਂ ਸੀ। ਤੇ ਕਹਿੰਦੇ ਜਾਓ ਸਾਡੇ ਸਾਂਭੋ ਠੂਠੇ ਤੇ ਕਨਾਲੀਆਂ, ਅਸੀਂ ਸਾਂਭਾਂਗੇ ਤੁਹਾਡੇ ਮਹਿਲ ਤੇ ਮਾੜੀਆਂ। ਮੈਂ ਸਾਂਭੋ ਚਲੋ ਤੁਹਾਨੂੰ ਬਰਤਨਾਂ ਦੇ ਜਾਓ, ਸਾਡੇ ਸਾਡੇ ਜੋ ਕਰਮਾ ਸਾਨੂੰ ਮਿਲ ਜਾਏਗਾ। ਪਰ ਜਦੋਂ ਮੈਂ ਆਇਆ ਪਾਕਿਸਤਾਨ ਬਣਿਆ, ਸੁੱਖ ਨਹੀਂ ਵੇਖਿਆ। ਅਸੀਂ ਉਹ ਜਿਹਾ ਨਾ ਕੋਈ ਨਾ ਪੱਲੇ ਕੱਖ ਸੀ ਪਾਇਆ, ਜਿਹੜਾ ਮਾਲ ਸੀ ਸਾਰਾ ਉੱਥੇ ਨੱਪ ਆਏ ਸੀ, ਕੋਈ ਕੋਲ ਕੁਛ ਨਹੀਂ। ਬੜੇ ਬੜੇ ਭਗਵਾਨ ਸਾਡੇ ਨੇ ਕਹਿਣਾ ਭਗਵਾਨ ਦਾ ਨਾਂ ਲੈ। ਅੱਜ ਤੱਕ ਵੇਖੋ ਮੈਂ ਸੱਤਰਾਂ ਅੱਸੀਆਂ ਸਾਲਾਂ ਦੀ, ਅੱਸੀ ਅੱਸੀਆਂ ਪਚਾਸੀਆਂ ਦੀ ਸਾਲਾਂ ਦੀ ਹੋ ਗਈ ਹਾਂ, ਅਜੇ ਵੀ ਮੈਂ ਆਪਣਾ ਦਿਲ ਨਹੀਂ ਛੱਡਦੀ। ਮੈਂ ਕੋਈ ਨਹੀਂ, ਭਗਵਾਨ ਬੱਚੇ ਰਾਜੀ ਰਹਿਣ, ਬੜਾ ਕੁਛ ਹੈ। ਕੀ ਕਰਨਾ ਪੈਸੇ ਨੂੰ, ਕੀ ਕਰਨਾ ਇਸ ਸੋਨੇ ਨੂੰ, ਕੀ ਕਰਨਾ ਹੈ? ਬੱਚੇ ਰਾਜੀ ਰਹਿਣ, ਭਗਵਾਨ ਇਹਨਾਂ ਦੀ ਕਮਾਈਆਂ 'ਚ ਵਾਧਾ ਪਾਏ। ਇਹ ਰੱਜ ਕੇ ਖਾਣਗੇ ਤੇ ਮੈਂ ਵੀ ਖਾਵਾਂਗੀ, ਤੇ ਮੂੰਹ 'ਚ ਭੋਰਾ ਡਿੱਗੇਗਾ ਮੇਰੇ ਮੂੰਹ 'ਚ ਪਾਏ, ਆਪ ਭੁੱਖੇ ਤੇ ਮੈਨੂੰ ਕਿੱਥੋਂ ਦੇਣਾ ਇਹਨਾਂ ਨੇ?
ਸੰਗ ਟਾਈਮ ਕੱਢ ਛੱਡੇ, ਸਾਰੇ ਸਹੀ ਟਾਈਮ ਕੱਢ ਛੱਡਿਆ।
ਇਹ ਸੁਣਿਆ ਤੁਸੀਂ ਕ੍ਰਿਸ਼ਨਾ ਵਿਜ ਮਾਤਾ ਜੀ ਨੂੰ, ਜਿਨ੍ਹਾਂ ਨੇ ਆਪਣੀ ਦਾਸਤਾਨ ਸੁਣਾਈ। ਮੈਂ MINI POCKET ਲਈ ਵਿੱਕੀ ਮਲਿਕ, ਕਲਾਨੌਰ।